ਚੰਡੀਗੜ੍ਹ ਦੇ ਸੈਕਟਰ ਨੰਬਰ ਗਿਆਰਾਂ ਦੀ ਕੋਠੀ ਨੰਬਰ ਇੱਕ ਸੌ ਸੋਲਾਂ ਦੇ ਵਿੱਚੋਂ ਇੱਕ ਲਾਸ਼ ਮਿਲਦੀ ਆ। ਇਹ ਆਦਮੀ ਸੋਫੇ ਦੇ ਉੱਤੇ ਪਿਆ ਹੋਇਆ ਸੀ ਤੇ ਉਹਦੇ ਸਿਰ ਦੇ ਉੱਪਰ ਇੱਕ ਗੋਲੀ ਵੱਜੀ ਹੋਈ ਸੀ। ਪਾਸ ਹੀ ਉਹਦਾ ਸਰਵਿਸ ਰਿਵਾਲਵਰ ਵੀ ਪਿਆ ਹੋਇਆ ਸੀ ਤੇ ਕੋਲ ਇੱਕ ਚਿੱਠੀ ਤੇ ਇੱਕ ਵਸੀਅਤ ਵੀ ਪਈ ਹੋਈ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਇਸ ਮੌਤ ਤੋਂ ਦੋ ਦਿਨ ਪਹਿਲਾਂ ਹਰਿਆਣਾ ਰੋਹਤਕ ਦੇ ਇੱਕ ਪੁਲਿਸ ਸਟੇਸ਼ਨ 'ਚ F I R ਦਰਜ ਹੁੰਦੀ ਆ ਤੇ ਇਹ F I R ਇੱਕ ਸ਼ਰਾਬ ਦੇ ਕਾਰੋਬਾਰੀ ਵੱਲੋਂ ਲਿਖਵਾਈ ਜਾਂਦੀ ਆ। ਇਸ ਦੇ ਵਿੱਚ ਲਿਖਵਾਇਆ ਗਿਆ ਕਿ ਉਸ ਨੂੰ ਏਡੀਜੀ ਦੇ ਆਫਿਸ ਤੋਂ ਇੱਕ ਕਾਲ ਆਇਆ ਸੀ, ਜਿਸ ਦੇ ਵਿੱਚ ਮੈਨੂੰ ਕਿਹਾ ਗਿਆ ਕਿ ਜੇ ਤੂੰ ਸ਼ਰਾਬ ਦਾ ਕਾਰੋਬਾਰ ਕਰਨਾ ਚਾਹਣਾ ਤਾਂ ਉਸ ਅੰਦਰੋਂ ਤੈਨੂੰ ਕੁਝ ਰਿਸ਼ਵਤ ਦੇਣੀ ਪਊਗੀ। ਏਡੀਜੀ ਆਫਿਸ ਦਾ ਹੀ ਇੱਕ ਕਾਂਸਟੇਬਲ ਸੁਸ਼ੀਲ ਕੁਮਾਰ ਉਸ ਸ਼ਰਾਬ ਕਾਰੋਬਾਰੀ ਨੂੰ ਮਿਲਦਾ ਵੀ ਆ ਤੇ ਕਈ ਮੁਲਾਕਾਤਾਂ ਹੁੰਦੀਆਂ ਨੇ, ਪੈਸੇ ਦੀ ਮੰਗ ਵੀ ਕੀਤੀ ਜਾਂਦੀ ਹੈ ਤੇ ਸ਼ਰਾਬ ਕਾਰੋਬਾਰੀ ਉਸ ਦੀਆਂ ਵੀਡੀਓ ਵੀ ਬਣਾ ਲੈਂਦਾ ਤੇ ਉਸ ਕਾਰੋਬਾਰੀ ਵੱਲੋਂ ਕਿਹਾ ਜਾਂਦਾ ਕਿ ਮੈਥੋਂ ਢਾਈ ਲੱਖ ਰੁਪਏ ਮੰਗੇ ਗਏ ਸੀ ਤੇ ਮੈਨੂੰ ਮੈਂਟਲੀ ਟੌਰਚਰ ਵੀ ਕੀਤਾ ਗਿਆ ਸੀ। ਤੇ ਫਿਰ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੀ ਇਸ ਹੈੱਡ ਕਾਂਸਟੇਬਲ ਸੁਸ਼ੀਲ ਕੁਮਾਰ ਨੂੰ ਰੋਹਤਕ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ ਤੇ ਇਸੇ ਹੈੱਡ ਕਾਂਸਟੇਬਲ ਵੱਲੋਂ ਕਿਹਾ ਜਾਂਦਾ ਕਿ ਜੋ ਵੀ ਸ਼ਰਾਬ ਕਾਰੋਬਾਰੀ ਤੋਂ ਰਿਸ਼ਵਤ ਲੈਣ ਵਾਲੀ ਗੱਲ ਹੋਈ, ਉਹ ਏਡੀਜੀ IPS Y puran Kumar ਦੇ ਕਹਿਣ ਤੇ ਕੀਤੀ ਗਈ ਸੀ। ਤੇ ਇਸੇ F I R ਦੇ ਚੌਵੀ ਘੰਟੇ ਦੇ ਅੰਦਰ ਹੀ ਚੰਡੀਗੜ੍ਹ ਸੈਕਟਰ ਨੰਬਰ ਗਿਆਰਾਂ ਕੋਠੀ ਨੰਬਰ ਇੱਕ ਸੌ ਸੋਲਾਂ ਇਸ ਦੇ ਵਿੱਚ ਏਡੀਜੀ IPS Y puran Kumar ਦੀ ਸੰਦਿਗਧ ਹਾਲਤ ਦੇ ਵਿੱਚ ਮੌਤ ਹੋ ਜਾਂਦੀ ਆ, ਉਸ ਦੀ ਲਾਸ਼ ਮਿਲਦੀ ਆ। ਹੁਣ ਇਸ ਘਰ ਦੇ ਵਿੱਚ ਚਾਰ ਲੋਕ ਸੀ, ਦੋ ਨੌਕਰ ਤੇ ਇੱਕ ਉਸ ਦੀ ਬੇਟੀ ਤੇ ਪੂਰਨ ਕੁਮਾਰ। ਹੁਣ ਸਵੇਰ ਗਿਆਰਾਂ ਵਜੇ ਬੇਟੀ ਮਾਰਕੀਟ ਦੇ ਵਿੱਚ ਚਲੀ ਜਾਂਦੀ ਹੈ ਤੇ ਪੂਰਨ ਕੁਮਾਰ ਵੱਲੋਂ ਨੌਕਰਾਂ ਨੂੰ ਕਿਹਾ ਜਾਂਦਾ ਕਿ ਮੈਨੂੰ ਕੁਝ ਕੰਮ ਆ, ਮੈਂ ਬੇਸਮੈਂਟ ਦੇ ਵਿੱਚ ਜਾ ਰਿਹਾ। ਤੇ ਉੱਥੇ ਇੱਕ ਥੀਏਟਰ ਰੂਮ ਵੀ ਮੌਜੂਦ ਸੀ ਜੋ ਕਿ ਪੂਰੀ ਤਰ੍ਹਾਂ ਦੇ ਨਾਲ ਸਾਊਂਡ ਪ੍ਰੂਫ ਸੀ। ਉੱਥੇ ਜਾ ਕੇ ਪੂਰਨ ਕੁਮਾਰ ਵੱਲੋਂ ਅੱਠ ਪੰਨੇ ਦਾ ਇੱਕ ਸੁਸਾਈਡ ਨੋਟ ਲਿਖਿਆ ਜਾਂਦਾ ਤੇ WhatsApp ਦੇ ਜ਼ਰੀਏ ਆਪਦੇ ਕੁਝ ਦੋਸਤਾਂ ਤੇ ਆਪਦੀ ਪਤਨੀ ਅਮਰੀਤ ਬੀ ਕੁਮਾਰ ਨੂੰ, ਜੋ ਖੁਦ ਵੀ ਆਈਏਐਸ ਆਫੀਸਰ ਸੀ ਤੇ ਹਰਿਆਣਾ ਦੇ ਫੋਰਨ ਡੈਸਕ ਦੀ ਹੈੱਡ ਤੇ ਇੱਕ ਡੈਲੀਗੇਸ਼ਨ ਦਾ ਹਿੱਸਾ ਬਣ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਨਾਲ ਜਾਪਾਨ ਗਈ ਹੋਈ ਸੀ, ਉਸ ਨੂੰ ਭੇਜਿਆ ਜਾਂਦਾ। ਤੇ ਉਸ ਵੱਲੋਂ ਜਦੋਂ ਇਸ ਸੁਸਾਈਡ ਨੋਟ ਨੂੰ ਪੜ੍ਹਿਆ ਜਾਂਦਾ ਤਾਂ ਪਤਨੀ ਦੇ ਵੱਲੋਂ ਤੁਰੰਤ ਹੀ ਆਪਦੇ ਪਤੀ ਨੂੰ ਫੋਨ ਕੀਤਾ ਜਾਂਦਾ ਪੂਰਨ ਕੁਮਾਰ ਨੂੰ, ਪਰ ਉਹ ਫੋਨ ਨਹੀਂ ਚੁੱਕਦਾ। ਤਾਂ ਮਾਂ ਵੱਲੋਂ ਬੇਟੀ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਬੇਟੀ ਨੇ ਕਿਹਾ ਕਿ ਮੈਂ ਤਾਂ ਮਾਰਕੀਟ ਦੇ ਵਿੱਚ ਹਾਂ। ਤਾਂ ਮਾਂ ਵੱਲੋਂ ਬੇਟੀ ਨੂੰ ਸਭ ਦੱਸਿਆ ਗਿਆ। ਬੇਟੀ ਤੁਰੰਤ ਹੀ ਘਰ ਪਹੁੰਚਦੀ ਹੈ, ਦੋਨਾਂ ਨੌਕਰਾਂ ਨਾਲ ਬੇਸਮੈਂਟ ਦੇ ਵਿੱਚ ਜਾਂਦੀ ਹੈ ਜਿੱਥੇ IPS Y puran Kumar ਦੀ ਡੈੱਡ ਬੋਡੀ ਸੋਫੇ ਦੇ ਉੱਤੇ ਪਈ ਹੋਈ ਸੀ। ਉਸਨੇ ਆਪਦੀ ਸਰਵਿਸ ਰਿਵਾਲਵਰ ਦੇ ਨਾਲ ਸਿਰ ਦੇ ਰਾਈਟ ਸਾਈਡ ਦੇ ਉੱਤੇ ਗੋਲੀ ਮਾਰ ਲਈ ਸੀ। ਇੱਥੇ ਇੱਕ ਵਸੀਅਤ ਮਿਲੀ ਜਿਸ ਦੇ ਵਿੱਚ ਉਹਨਾਂ ਨੇ ਆਪਣੀ ਪੂਰੀ ਪ੍ਰਾਪਰਟੀ ਪਤਨੀ ਦੇ ਨਾਮ ਕਰਤੀ, ਪਰ ਜੋ ਸੁਸਾਈਡ ਨੋਟ ਆ ਅੱਠ ਪੰਨਿਆਂ ਦਾ, ਉਹ ਹਰਿਆਣਾ ਪੁਲਿਸ ਨੇ ਹਾਲੇ ਪਬਲਿਕ ਨਹੀਂ ਕੀਤਾ। ਹੁਣ ਇਸੇ IPS Y puran Kumar ਦੀ ਇੱਕ ਹੋਰ ਛਵੀ ਵੀ ਆ। ਦਰਅਸਲ ਉਹਨਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਈ ਸ਼ਿਕਾਇਤਾਂ ਖੁਦ ਦੇ ਪੁਲਿਸ ਡਿਪਾਰਟਮੈਂਟ ਦੇ ਹੀ ਖਿਲਾਫ ਕਰ ਰੱਖੀਆਂ ਨੇ ਕਿ ਉਹ ਭੇਦਭਾਵ ਕਰਦੇ ਨੇ, ਛੁੱਟੀ ਨਹੀਂ ਮਿਲਦੀ ਤੇ ਹੋਰ ਵੀ ਬਹੁਤ, ਮਤਲਬ ਉਹ ਖੁਦ ਦੇ ਅਫਸਰਾਂ ਖਿਲਾਫ ਹੀ ਹਾਈ ਕੋਰਟ ਪਹੁੰਚ ਚੁੱਕਿਆ ਸੀ। ਉਸ ਦੇ ਦੁਆਰਾ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਕਾਸਟ ਦੇ ਤੌਰ ਦੇ ਉੱਤੇ ਵੀ ਜਲੀਲ ਕੀਤਾ ਜਾਂਦਾ। ਹੁਣ ਜੋ ਸੁਸਾਈਡ ਨੋਟ ਮਿਲਿਆ ਉਸ ਦੇ ਵਿੱਚ ਮੀਡੀਆ ਮੁਤਾਬਕ ਬਾਰਾਂ I P S ਤੇ I A S officers ਦੇ ਨਾਮ ਮੌਜੂਦ ਨੇ, ਜਿਨ੍ਹਾਂ ਦੇ ਬਾਰੇ ਦੇ ਵਿੱਚ ਉਸਨੇ ਲਿਖਿਆ ਕਿ ਇਹਨਾਂ ਨੇ ਹੀ ਮੈਨੂੰ ਹੈਰੈਸ ਕੀਤਾ, ਮੈਂਟਲੀ ਤੇ ਫਿਜ਼ੀਕਲੀ ਭੇਦਭਾਵ ਵੀ ਕੀਤਾ। ਇਹ ਨਹੀਂ ਸਿਰਫ ਕਾਸਟ ਦੀ ਵਜ੍ਹਾ ਕਰਕੇ ਉਸਦੇ ਪਦ ਨੂੰ ਵੀ ਇਗਨੋਰ ਕਰ ਦਿੱਤਾ ਜਾਂਦਾ ਸੀ, ਇਹ ਨਹੀਂ ਉਸਦੇ ਖਿਲਾਫ ਕਈ ਵਾਰ ਡਿਸਪਲਿਨਰੀ ਐਕਸ਼ਨ ਲੈਣ ਦੀ ਵੀ ਕੋਸ਼ਿਸ਼ ਕੀਤੀ ਗਈ। ਹੁਣ ਇੱਕ ਪਾਸੇ ਤਾਂ ਸ਼ਰਾਬ ਕਾਰੋਬਾਰੀ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਫਿਰ ਕਾਂਸਟੇਬਲ ਦੀ ਅਰੈਸਟ ਹੁੰਦੀ ਤੇ ਉਸ ਵੱਲੋਂ ਪੂਰਨ ਕੁਮਾਰ ਦਾ ਨਾਮ ਲੈਤਾ ਜਾਂਦਾ ਤੇ ਫਿਰ F I R ਤੋਂ ਠੀਕ ਚੌਵੀ ਘੰਟੇ ਬਾਅਦ ਉਸ ਦੀ ਮੌਤ ਹੋ ਜਾਂਦੀ ਆ। ਦੂਸਰੇ ਪਾਸੇ ਅੱਠ ਪੰਨੇ ਦਾ ਸੁਸਾਈਡ ਨੋਟ, ਜਿਸ ਦੇ ਵਿੱਚ ਉਸ ਵੱਲੋਂ ਉਹੀ ਗੱਲਾਂ ਕਹੀਆਂ ਗਈਆਂ ਸੀ ਜੋ ਪਿਛਲੇ ਚਾਰ ਸਾਲ ਤੋਂ ਕੋਰਟ ਦੇ ਵਿੱਚ ਲਗਾਤਾਰ ਕਹਿ ਰਿਹਾ ਸੀ। ਹੁਣ ਕਈ ਸਵਾਲ ਨੇ ਕਿ ਕੀ ਪੂਰਨ ਸਿੰਘ ਨੇ ਇਹ ਸੋਚ ਕੇ ਕਿ ਉਹਦਾ ਨਾਮ ਇਸ ਰਿਸ਼ਵਤ ਘੁਟਾਲੇ ਦੇ ਵਿੱਚ ਨਾ ਆ ਜੇ ਤੇ ਕਾਂਸਟੇਬਲ ਤਾਂ ਅਰੈਸਟ ਹੋ ਹੀ ਚੁੱਕਿਆ ਹੈ, ਇਸੇ ਬਦਨਾਮੀ ਕਰਕੇ ਖੁਦ ਦੀ ਜਾਨ ਲੈਤੀ, ਜਾਂ ਫਿਰ ਆਪਦੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਜਾਣਾ, ਉਹਨਾਂ ਖਿਲਾਫ ਕਾਸਟਿਜ਼ਮ ਵਰਗੇ ਗੰਭੀਰ ਐਲੀਗੇਸ਼ਨ ਲਾਉਣਾ I P S Y Puran Kumar ਨੂੰ ਭਾਰੀ ਪੈ ਗਿਆ। ਤਾਂ ਹੁਣ ਸਵਾਲ ਹੈ ਕਿ ਕੀ ਇੱਕ ਸ਼ਰੀਫ ਪੁਲਿਸ ਅਫਸਰ ਦੀ ਜ਼ੁਬਾਨ ਨੂੰ ਬੰਦ ਕਰਵਾਉਣ ਦੇ ਲਈ ਉਸ ਨੂੰ ਕਰਪਸ਼ਨ ਦੇ ਜਾਲ ਦੇ ਵਿੱਚ ਫਸਾਇਆ ਗਿਆ? ਹੁਣ ਇਹ ਤਾਂ ਅੱਗੇ ਜਾਂਚ ਦੇ ਵਿੱਚ ਹੀ ਸਾਹਮਣੇ ਆਊਗਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।